Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਬਹੁਤ ਹੀ ਵਧੀਆ ਵਿਕਾਸ ਕਾਰਜ ਕਰ ਰਹੀ, ਉਸੇ ਤਰ੍ਹਾਂ ਹੀ ਅੱਜ ਸ਼ੀਤਲਾ ਮਾਤਾ ਮੰਦਰ ਕਾਦੀਆਂ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਨ ਜੀ ਪੁੱਜੇ। ਗੱਲਬਾਤ ਕਰਦਿਆਂ ਸੇਖਵਾਨ ਨੇ ਕਿਹਾ ਕਿ ਅੱਜ ਗੁਰੂ ਪੂਰਨਿਮਾ ਦੇ ਦਿਨ ਅਸੀਂ ਸ਼ੀਤਲਾ ਮਾਤਾ ਮੰਦਰ ਪੁੱਜੇ ਹਾਂ ਅਤੇ ਸਾਰੀ ਸੰਗਤ ਨੂੰ ਗੁਰੂ ਪੂਰਨਿਮਾ ਦੀ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਨਾਲ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਸ ਮੰਦਰ ਵਿੱਚ ਬਣਨ ਜਾ ਰਹੇ ਹਾਲ ਲਈ ਪੰਜ ਲੱਖ ਰੁਪਏ ਦੀ ਗਰਾਂਟ ਮਨਜ਼ੂਰ ਕੀਤੀ ਗਈ ਹੈ ਅਤੇ ਪਹਿਲੀ ਵੀ ਜੋ ਚਾਰ ਲੱਖ ਦੀ ਗਰਾਂਟ ਆਉਣ ਵਾਲੀ ਸੀ, ਉਹਨੂੰ ਵੀ ਜਲਦ ਹੀ ਰਿਲੀਜ਼ ਕਰਾ ਕੇ ਇਸ ਮੰਦਰ ਦਾ ਨਵੀਨੀਕਰਨ ਵਧੀਆ ਤਰੀਕੇ ਨਾਲ ਕੀਤਾ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਕਾਦੀਆਂ ਵਿਖੇ ਗੁਰੂ ਪੂਰਨਿਮਾ ਦੇ ਅਵਸਰ ਤੇ ਮੈਨੂੰ ਮੰਦਿਰ ਚ ਆਉਣ ਦਾ ਮੌਕਾ ਮਿਲਿਆ ਵਾ। ਬਹੁਤ ਮੈਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਅੱਜ ਗੁਰੂ ਪੂਰਨਿਮਾ ਦੇ ਸ਼ੁਭ ਅਵਸਰ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਸ਼ਰਧਾ ਨਾਲ, ਚਾਵਾਂ ਨਾਲ ਜਿਹੜਾ ਅੱਜ ਦਾ ਇਹ ਦਿਹਾੜਾ ਇਹ ਮਨਾਇਆ ਜਾ ਰਿਹਾ। ਔਰ ਇਹਦੇ ਨਾਲ ਨਾਲ ਮੈਂ ਅੱਜ ਜੋ ਪੰਜਾਬ ਸਰਕਾਰ ਵੱਲੋਂ ਪੰਜ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ, ਇੱਥੋਂ ਦਾ ਜਿਹੜਾ ਮੰਦਿਰ ਦਾ ਹਾਲ ਬਣਨਾ, ਉਹਦੇ ਲਈ ਸੈਂਕਸ਼ਨ ਕੀਤੀ ਗਈ ਆ, ਔਰ ਚਾਰ ਲੱਖ ਦੀ ਪਹਿਲੀ ਗ੍ਰਾਂਟ ਜਿਹੜੀ ਆਉਣ ਵਾਲੀ ਸੀਗੀ, ਉਹ ਵੀ ਸਾਡੀ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਹੋਈ ਆ, ਉਹ ਵੀ ਰਿਲੀਜ਼ ਕਰਾ ਕੇ ਤੇ ਵਧੀਆ ਢੰਗ ਨਾਲ ਜਿਹੜਾ ਵਾ ਉੱਤੇ ਮੰਦਿਰ ਦਾ ਹਾਲ ਬਣਨ ਵਾਲਾ ਬੜੇ ਲੰਬੇ ਸਮੇਂ ਤੋਂ, ਉਹ ਜਿਹੜਾ ਕੰਮ ਆ ਉਹ ਨੇੜੇ ਭਵਿੱਖ ਦੇ ਵਿੱਚ ਜਿਹੜੇ ਆ ਸ਼ੁਰੂ ਕੀਤੇ ਜਾਣਗੇ ਔਰ ਵਧੀਆ ਢੰਗ ਦੇ ਨਾਲ ਜਿਹੜਾ ਵਾ ਮੰਦਿਰ ਦਾ ਨਵੀਨੀਕਰਨ ਜਿਹੜਾ ਵਾ ਸਾਰੇ ਸੰਗਤ ਦੇ ਸਹਿਯੋਗ ਦੇ ਨਾਲ ਉਹ ਕੀਤਾ ਜਾਊ। ਧੰਨਵਾਦ।